ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel, Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਵੀਡੀਓ ਵਲਾਂ ਵਾਲੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ 7.5 ਮੀਟਰ। ਕੱਪੜਾ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਪਹਿਲਾਂ ਲਗਾਵਾਂਗੇ, ਸਿਰ ਦੇ ਸੈਂਟਰ ਰੱਖ ਕੇ ਦੋਵੇਂ ਪੱਲਿਆਂ ਦੇ ਵਲ ਖੋਲ੍ਹ ਕੇ ਥੋੜ੍ਹੇ ਵਲ ਪਾ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਵਿੱਚੋਂ ਪਿੰਚ ਕਰਕੇ ਜਿਹੜਾ ਥੱਲੇ ਵਾਲਾ ਪਾਸਾ ਆਊਗਾ, ਉੱਤੇ ਵਾਲਾ ਪਾਸਾ ਆਊਗਾ, ਉੱਤੇ ਨੂੰ ਚੱਕ ਕੇ ਥੱਲੇ ਵਾਲੇ ਪਾਸੇ ਦੇ ਵਿੱਚ ਆਪਾਂ ਵਲ ਪਾ ਕੇ, ਪੱਲੇ ਦੇ ਵਿੱਚ ਵਲ ਪਾ ਕੇ ਇਹ ਲੜ ਨੂੰ ਆਪਾਂ ਸੈੱਟ ਕਰਕੇ, ਥੋੜ੍ਹੇ ਵਲ ਇਕੱਠੇ ਕਰਕੇ ਲੜ ਨੂੰ ਸੈੱਟ ਕਰਕੇ ਆਪਾਂ ਲਗਾ ਦੇਣਾਗੇ, ਲਗਾ ਦਾਂਗੇ ਜੀ, ਲੜ ਲਗਾ ਦਾਂਗੇ। ਇਹ ਲੜ ਦੇ ਵਿੱਚ ਆਪਾਂ ਚੰਗੇ ਵਲ ਪਾ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਣਾ ਹੈ ਜੀ। ਵੀਡੀਓ ਪਸੰਦ ਆਉਣ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜਾ ਆਪਾਂ ਇਹ ਲੜ ਨੂੰ ਆਪਾਂ ਸੈੱਟ ਕਰਾਂਗੇ, ਲੜ ਦੇ ਵਿੱਚ ਆਪਾਂ ਪੱਗ ਪਿੰਨ ਦੀ ਸਹਾਇਤਾ ਨਾਲ ਵਲ ਵਧਾ ਲਵਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਬਰੀਕੀ ਦੇ ਨਾਲ ਆਪਾਂ ਵਲ ਵਧਾ ਲਵਾਂਗੇ, ਚੰਗੀ ਤਰ੍ਹਾਂ ਸਮਾਰ ਕੇ ਆਪਾਂ ਵਲ ਵਧਾ ਲਵਾਂਗੇ। ਜੇ ਆਪਾਂ ਪੱਗ ਦੀ ਗੱਲ ਕਰੀਏ, ਪੱਗ ਹੈਗੀ 7.5 ਮੀਟਰ, ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਇਹ ਲੜ ਦੇ ਵਿੱਚ ਆਪਾਂ ਪੱਗ ਪਿੰਨ ਫੇਰੀ ਜਾਣਾ ਜੀ। ਪੱਗ ਪਿੰਨ ਫੇਰੀ ਜਾਵਾਂਗੇ। ਪੱਗ ਪਿੰਨ ਸਮਾਰ ਕੇ ਆਪਾਂ ਫੇਰ ਦੇਣਾ ਜੀ ਚੰਗੀ ਤਰ੍ਹਾਂ। ਜਿਨ੍ਹਾਂ ਵੀਰਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ, ਬੰਦ ਪਾਸਾ ਉੱਤੇ ਖੁੱਲ੍ਹਦਾ ਉਹ ਥੱਲੇ ਰੱਖਾਂਗੇ ਜੀ। ਇਹ ਲੜ ਦਾ ਬੰਦ ਪਾਸਾ ਉੱਤੇ ਖੁੱਲ੍ਹਦਾ ਉਹ ਥੱਲੇ ਰੱਖਾਂਗੇ। ਥੱਲੇ ਰੱਖਣ ਤੋਂ ਬਾਅਦ ਇਹਦਾ ਉੱਤੇ ਵਾਲਾ ਪੱਲਾ ਉੱਤੇ ਨੂੰ ਚੱਕ ਕੇ ਨੀਚੇ ਵਾਲਾ ਪੱਲੇ ਦੇ ਵਿੱਚ ਆਪਾਂ ਅੰਗੂਠੇ ਦੀ ਸਹਾਇਤਾ ਨਾਲ ਵਲ ਇਕੱਠੇ ਕਰਕੇ ਜਿੱਥੋਂ ਦੂਜੇ ਲੜ ਦੇ ਵਲ ਖਤਮ ਹੋਏ, ਉੱਤੇ ਆਪਾਂ ਲੜ ਨੂੰ ਚੱਕ ਕੇ ਲਗਾ ਦੇਣਾ ਹੈ ਜੀ। ਲੜ ਨੂੰ ਆਪਾਂ ਚੱਕ ਕੇ ਲਗਾ ਦੇਣਾ ਹੈ ਜੀ। ਲੜ ਨੂੰ ਆਪਾਂ ਲੜ ਦੇ ਵਿੱਚ ਆਪਾਂ ਜਿੰਨੇ ਵੀ ਆਪਣੇ ਤੋਂ ਵਲ ਪੈਂਦੇ ਹੋਣਗੇ ਆਪਾਂ ਪਾ ਲੈਣੇ ਆ। ਲੜ ਦੇ ਵਿੱਚ ਆਪਣੇ ਤੋਂ ਜਿੰਨੇ ਵੀ ਵਲ ਹੋਣਗੇ ਆਪਾਂ ਪਾ ਲੈਣੇ ਆ ਜੀ। ਪਾਉਣ ਤੋਂ ਬਾਅਦ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ। ਬਾਜ ਫੇਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਵੀਡੀਓ, ਇਹ ਲੜ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਆਪਾਂ ਵਲ ਪੱਗ ਪੈਨ ਦੇ ਨਾਲ ਵਲ ਫੇਰ ਲੈਣੇ ਆ। ਪੱਗ ਪੈਨ ਦੇ ਵਲ ਫੇਰ ਲੈਣੇ ਆ ਚੰਗੀ ਤਰ੍ਹਾਂ। ਆਪਾਂ ਵਲ ਦੇ ਪੱਗ ਪੈਨ ਚੰਗੀ ਤਰ੍ਹਾਂ ਸੰਭਾਲ ਕੇ ਆਪਾਂ ਪੱਗ ਪੈਨ ਫੇਰਾਂਗੇ ਤੇ ਆਪਣੇ ਵਲ ਪੈਣ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਇਹ ਲੜ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਪੱਗ ਪੈਨ ਫੇਰ ਕੇ ਲੜ ਨੂੰ ਵਲ ਵਧਾ ਲਵਾਂਗੇ।
ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਵਾਂਗੇ ਸੈੱਟ ਅੱਗੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਵਿੱਚੋਂ ਪਿੰਚ ਕਰਾਂਗੇ, ਬੰਦ ਪਾਸੇ ਉੱਤੇ ਖੁੱਲ੍ਹਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਜਿਹੜਾ ਲੜ ਨੂੰ ਆਪਾਂ ਅੱਖ ਤੱਕ ਖਿੱਚਾਂਗੇ। ਅੱਖ ਤੱਕ ਥੱਲੇ ਵਾਲੇ ਜਿਹੜਾ ਪੱਲਾ ਆਊਗਾ, ਉਹ ਆਪਾਂ ਨੂੰ ਉੱਤੇ ਵਾਲੇ ਪੱਲੇ ਨੂੰ ਚੱਕ ਕੇ ਥੱਲੇ ਵਾਲੇ ਪੱਲੇ ਨੂੰ ਆਪਾਂ ਥੱਲੇ ਵਾਲੇ ਪੱਲੇ ਦੇ ਵਿੱਚ ਜਿੰਨੇ ਵੀ ਆਪਣੇ ਤੋਂ ਵਲ ਹੋਣਗੇ ਆਪਾਂ ਕੱਢ ਲੈਣੇ ਆ। ਜਿੰਨੇ ਵੀ ਆਪਣੇ ਵਲ ਹੋਣਗੇ ਆਪਾਂ ਪਾ ਕੇ ਇਹ ਲੜ ਨੂੰ ਜਿੱਥੇ ਤੀਜਾ ਲੜ ਖਤਮ ਹੁੰਦਾ ਜੀ, ਉਹ ਲੜ ਦੇ ਵਿੱਚ ਜਿੰਨੇ ਵੀ ਆਪਣੇ ਤੋਂ ਵਲ ਪੈਂਦੇ ਹੋਣਗੇ ਆਪਾਂ ਪਾ ਕੇ ਲੜ ਨੂੰ ਸੈੱਟ ਕਰਕੇ ਲਗਾ ਲੈਣਾ। ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਹੈ ਜੀ। ਲੜ ਦੇ ਵਿੱਚ ਜਿੰਨੇ ਵੀ ਆਪਣੇ ਤੋਂ ਵਲ ਹੋਣਗੇ ਆਪਾਂ ਪਾ ਲੈਣੇ ਆ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ, ਬੰਦ ਪਾਸਾ ਉੱਤੇ ਖੁੱਲ੍ਹਾ ਥੱਲੇ ਰੱਖਾਂਗੇ ਜੀ। ਇਹਨੂੰ ਅੱਖ ਤੱਕ ਖਿੱਚਾਂਗੇ ਲੜ ਨੂੰ। ਲੜ ਨੂੰ ਅੱਖ ਤੱਕ ਖਿੱਚਣ ਤੋਂ ਬਾਅਦ ਇਹਨੂੰ ਅੰਗੂਠੇ ਦੀ ਸਹਾਇਤਾ ਨਾਲ ਲੜ ਨੂੰ ਆਪਾਂ ਫੋਲਡ ਕਰ ਦੇਵਾਂਗੇ। ਫੋਲਡ ਕਰਨ ਤੋਂ ਬਾਅਦ ਲੜ ਦੇ ਵਿੱਚ ਆਪਾਂ ਜਿੰਨੇ ਵੀ ਆਪਾਂ ਵਲ ਪਾਏ ਨੇ, ਉਹ ਆਪਾਂ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਲਾਂਗੇ। ਲੜ ਨੂੰ ਆਪਾਂ ਸੈੱਟ ਕਰਾਂਗੇ ਚੰਗੀ ਤਰ੍ਹਾਂ। ਸੈੱਟ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਸੈੱਟ ਕਰਨ ਤੋਂ ਬਾਅਦ ਇਹ ਲੜ ਦੇ ਵਿੱਚ ਜਿੰਨੇ ਆਪਾਂ ਵਾਲ ਦੀ ਸਹਾਇਤਾ ਨਾਲ ਮੋਟੇ ਮੋਟੇ ਵਲ ਪਾ ਲਵਾਂਗੇ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਇਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ ਦੀ ਪ੍ਰੋਬਲਮ ਆਉਂਦੀ ਆ। ਤੇ ਜਿਨ੍ਹਾਂ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਵਾਲ ਦੀ ਸਹਾਇਤਾ ਨਾਲ ਇਹ 'ਚ ਵਾਲ ਪਾ ਲਵਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ। ਬੰਦ ਪਾਸਾ ਉੱਤੇ ਖੁੱਲ੍ਹਾ ਥੱਲੇ ਰੱਖਾਂਗੇ। ਥੱਲੇ ਰੱਖਣ ਤੋਂ ਬਾਅਦ ਪਹਿਲਾਂ ਪੂਣੀ ਨੂੰ ਸੈੱਟ ਕਰਾਂਗੇ। ਪੂਣੀ ਸੈੱਟ ਕਰਨ ਤੋਂ ਬਾਅਦ ਮੋਟਾ ਪਾਸਾ ਉੱਤੇ ਖੁੱਲ੍ਹਾ ਥੱਲੇ ਰੱਖਾਂਗੇ ਜੀ। ਖੁੱਲ੍ਹਾ ਪਾਸਾ ਥੱਲੇ ਰੱਖਾਂਗੇ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਸਾਨੂੰ ਵਲਾਂ ਵਾਲੀ ਪੱਗ ਕਿਸ ਤਰ੍ਹਾਂ ਦੀ ਲੱਗੀ। ਪੂਣੀ ਨੂੰ ਖੋਲ੍ਹ ਕੇ ਪੂਣੀ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਮੋਟਾ ਪਾਸਾ ਉੱਤੇ, ਬੰਦ ਪਾਸਾ ਉੱਤੇ, ਖੁੱਲ੍ਹਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਲੜ ਨੂੰ ਆਪਾਂ ਪਹਿਲਾਂ ਆਪਾਂ ਲੜ ਦੀ ਪੂਣੀ ਆਪਾਂ ਸੈੱਟ ਕਰਕੇ ਇਹ ਲੜ ਨੂੰ ਆਪਾਂ ਅੱਖ ਤੱਕ ਖਿੱਚਾਂਗੇ ਜੀ। ਅੱਖ ਤੱਕ ਖਿੱਚਣ ਤੋਂ ਬਾਅਦ ਇਹਨੂੰ ਫਰੰਟ ਵੱਲ, ਇਹ ਲੜ ਆਪਾਂ ਸਾਫ਼ ਲਗਾਵਾਂਗੇ, ਇਹਨੂੰ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਇਹ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਫੋਲਡ ਕਰ ਦੇਣਾ।
ਫਰੰਟ ਵਾਲੀ ਨੂੰ ਫੋਲਡ ਕਰ ਦੇਵਾਂਗੇ, ਲੜ ਨੂੰ ਸਾਫ਼ ਕਰਕੇ ਲੜ ਨੂੰ ਫਰੰਟ ਵਾਲੀ ਨੂੰ ਫੋਲਡ ਕਰਕੇ ਲਗਾ ਲੈਣਾ ਜੀ। ਬਾਕੀ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ। ਜਿਹੜੇ ਪੱਗ ਪੈਨ ਦੇ ਨਾਲ ਆਪਾਂ ਮੋਟੇ ਮੋਟੇ ਵਲ ਨੂੰ ਪਤਲੇ ਪਤਲੇ ਵਲ ਕਰ ਲੈਣੇ ਆ। ਜੇ ਆਪਾਂ ਪੱਗ ਦੀ ਗੱਲ ਕਰੀਏ, ਪੱਗ ਹੈਗੀ 7.5 ਮੀਟਰ, ਕੱਪੜਾ ਆਪਾਂ ਫੁੱਲ ਵੈਲ ਵਾਸਤੇ ਆ। ਪੱਗ ਦੇ ਵਿੱਚ ਆਪਾਂ ਪੱਗ ਦੀ ਸਹਾਇਤਾ ਨਾਲ ਜਮਾਂ ਹੀ ਬਰੀਕ ਬਰੀਕ ਦੇ ਵਾਲ ਲੈਣੇ ਆ। ਪੱਗ ਪੈਨ ਦੀ ਸਹਾਇਤਾ ਨਾਲ ਆਪਾਂ ਵਲ ਪਾ ਲਾਂਗੇ। ਵਲ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਵਲ ਪਾਈ ਜਾਣੇ ਆ। ਜਿਹੜਾ ਆਪਾਂ ਆਖਰੀ ਲੜ ਲਗਾਵਾਂਗੇ, ਆਖਰੀ ਲੜ ਪਿੱਛੋਂ ਪਿੰਜ ਕਰਕੇ ਇਹ ਲੜ ਨੂੰ ਆਪਾਂ ਦੋਵੇਂ ਪੱਲਿਆਂ ਨੂੰ ਪੂਣੀ ਕਰਕੇ ਲੜ ਦੀ ਇਹ ਲੜ ਨੂੰ ਆਪਾਂ ਸਾਫ਼ ਕਰਕੇ ਵਲ ਕੱਢ ਕੇ ਲੜ ਨੂੰ ਸਾਫ਼ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਲਗਾ ਲੈਣਾ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਲੜ ਦੇ ਵਿੱਚ ਆਪਾਂ ਵਲ ਕੱਢ ਕੇ ਲੜ ਨੂੰ ਲਗਾ ਲੈਣਾ ਗਾ। ਲੜ ਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾਵਾਂਗੇ। ਲੜ ਨੂੰ ਲਗਾ ਲੈਣਾ ਚੰਗੀ ਤਰ੍ਹਾਂ ਸੈੱਟ ਕਰਕੇ। ਜੇ ਕਿਸੇ ਵੀਰ ਦਾ ਲੜ ਛੋਟਾ ਰਹਿੰਦਾ, ਤਾਂ 2 ਜਾਂ 3 ਪੱਗ ਪੈਨ ਤੁਸੀਂ ਵਰਤ ਸਕਦੇ ਹੋ, ਜੋ ਕਿਤੇ ਆਪਣਾ ਲੜ ਟਿਕਿਆ ਰਹੇ, ਟਿਕ ਜਾਵੇ। ਹੁਣ ਆਪਾਂ ਫਰੰਟ ਤੋਂ ਦੱਬਾਂਗੇ। ਦੱਬਣ ਤੋਂ ਬਾਅਦ ਆਪਾਂ ਖੱਬੀ ਸਾਈਡ ਤੋਂ ਆਪਾਂ ਅੱਖ ਦੀ ਅੱਖ ਤੋਂ ਚੱਕਾਂ। ਜਦੋਂ ਆਪਾਂ ਸਿੱਟਾਂਗੇ, ਦੋਵੇਂ ਪੱਲਿਆਂ ਨੂੰ ਸਾਰੇ ਪਾਸੇ ਨੂੰ ਫੈਲਾ ਲਵਾਂਗੇ। ਸਾਰੇ ਪਾਸੇ ਫੈਲਾਉਣ ਤੋਂ ਬਾਅਦ ਇਹਨੂੰ ਆਪਾਂ ਪਹਿਲੇ ਲੜ ਨੂੰ ਆਪਾਂ ਫਰੰਟ ਤੋਂ ਦੱਬ ਲਵਾਂਗੇ ਚਾਰੇ ਪਾਸੇ। ਤੁਸੀਂ ਡਬਲ ਸਿਰ ਕਵਰ ਕਰਨ ਲਈ ਤੁਸੀਂ ਡਬਲ ਸ਼ੀਸ਼ੇ ਦੀ ਵਰਤੋਂ ਕਰ ਸਕਦੇ ਹੋ, ਬਾਹ ਦੀ ਵਰਤੋਂ ਕਰ ਸਕਦੇ ਹੋ, ਡਬਲ ਸ਼ੀਸ਼ੇ ਦੀ ਵਰਤੋਂ ਕਰ ਸਕਦੇ ਹੋ, ਬਾਹ ਜਾਂ ਡਬਲ ਕਰ ਸਕਦੇ ਹੋ। ਆਪਾਂ ਚੰਗੀ ਤਰ੍ਹਾਂ ਇਹਨੂੰ ਢੱਕ ਲੈਣਾ ਹੈ ਜੀ। ਢੱਕਣ ਤੋਂ ਬਾਅਦ ਜਿਹੜਾ ਪਿਛਲਾ ਲੜ ਲਗਾਵਾਂਗੇ, ਲਗਾਉਣ ਤੋਂ ਬਾਅਦ ਦੋਵੇਂ ਪਾਸੇ ਚੌੜਾ ਕਰਕੇ ਲੜ ਨੂੰ ਸਾਫ਼ ਕਰਕੇ ਲੜ ਨੂੰ ਪਿੱਛੋਂ ਦੱਬ ਦੇਣਾ ਹੈਗਾ। ਲੜ ਨੂੰ ਆਪਾਂ ਸੈੱਟ ਕਰਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਲੈਣਾ। ਲੜ ਦੇ ਵਿੱਚ ਆਪਣੇ ਜਿੰਨੇ ਵੀ ਵਲ ਹੋਣਗੇ ਆਪਾਂ ਪਾ ਲੈਣੇ ਆ ਜੀ। ਵੀਡੀਓ ਪਸੰਦ ਆਉਣ ਤੇ ਲਾਈਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।